ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਸਾਹਮਣੇ ਅਸੀਂ ਠੰਡ ਦੇ ਵਿੱਚ ਖਾਧੀ ਜਾਣ ਵਾਲੀ ਪੰਜੀਰੀ ਦੀ ਰੈਸਪੀ ਸ਼ੇਅਰ ਕਰਨ ਜਾ ਰਹੇ ਹਾਂ। ਇਸ ਪੰਜੀਰੀ ਦੀ ਰੈਸਪੀ ਮੇਰੇ ਮਦਰ ਜ਼ਿਆਦਾ ਬੈਟਰ ਦੱਸ ਸਕਣਗੇ, ਕਿਉਂਕਿ ਉਹਨਾਂ ਦੀ ਹੀ ਇਹ ਰੈਸਪੀ ਹੈ। ਤੇ ਤੁਹਾਨੂੰ YouTube ਦੇ ਵਿੱਚ ਦੀ ਫੈਮਿਲੀ ਨੂੰ ਆਪਾਂ ਇੱਕ ਨਵਾਂ ਮੈਂਬਰ ਹੋਰ ਜੋੜ ਦਿੰਨੇ ਆ, ਤਾਂ ਮੇਰੇ ਮੰਮੀ ਜੀ ਇਹ ਦੱਸਣਗੇ ਇਹਦੇ ਵਿੱਚ ਕੀ ਕੀ ਪੈਂਦਾ, ਕਿੰਨੇ ਕਿੰਨੇ ਪ੍ਰਪੋਰਸ਼ਨ ਚ ਪੈਂਦਾ, ਉਹ ਉਹਨੂੰ ਚੰਗੀ ਤਰ੍ਹਾਂ ਸਮਝਾਉਣਗੇ। ਆਜੋ ਮੰਮੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਅਸੀਂ ਪੰਜੀਰੀ ਦਾ ਤੁਹਾਨੂੰ ਸਮਾਨ ਦੱਸਦੇ ਹਾਂ ਜੀ, ਤੇ ਉਹ ਤੁਸੀਂ ਦੇਖਿਓ ਤੇ ਨਾਲੇ ਫਿਰ ਆਪ ਵੀ ਬਣਾਇਓ।
ਇਹ ਮੰਮੀ ਆਪਣਾ ਸਾਰਾ ਸਮਾਨ ਜਿਵੇਂ ਆਪਾਂ ਰੱਖਿਆ ਹੋਇਆਗਾ, ਇਹ ਕਿੰਨੇ ਕਿਲੋ ਬਣਦੀ ਆ ਲੱਗੋ ਭੱਗ?
ਹਾਂਜੀ, ਇਹ ਮਨਵੀਰ ਸਾਢੇ ਕੁ ਦਸ ਕਿਲੋ ਦੇ ਅੰਦਾਜ਼ੇ 'ਚ ਬਣ ਜਾਂਦੀ ਹੈ।
ਅੱਛਾ,
ਗਿਆਰਾਂ ਦੇ ਤੇ ਸਾਢੇ ਦਸ ਕਿਲੋ ਦੇ ਅੰਦਾਜ਼ੇ 'ਚ ਬਣ ਜਾਂਦੀ ਹੈ, ਕਿਉਂਕਿ ਤਿੰਨ ਕਿਲੋ ਦਾ ਜੇ ਆਟਾ ਹੋ ਗਿਆ, ਤਿੰਨ ਕਿਲੋ ਹੀ ਘਿਓ ਹੋ ਗਿਆ।
ਠੀਕ ਹੈ। ਅੱਛਾ, ਬਰਾਬਰ ਹੀ ਪਾਉਣਾ ਹੁੰਦਾ ਇਹ।
ਹਾਂ, ਘਿਓ ਦੇ ਬਰਾਬਰ ਆਟਾ।
ਠੀਕ ਹੈ,
ਤੇ ਸਵਾ ਦੋ ਕਿਲੋ, ਜੇ ਤਾਂ ਕੋਈ ਮਿੱਠਾ ਜ਼ਿਆਦਾ ਖਾਂਦਾ ਢਾਈ ਵੀ ਪਾ ਸਕਦਾ, ਨਹੀਂ ਸਵਾ ਕੁ ਦੋ ਕਿਲੋ ਵੀ ਵਧੀਆ ਨੋਰਮਲ ਜਿਹਾ ਬਣ ਜਾਂਦਾ ਹੈ, ਠੀਕ ਹੈ।
ਠੀਕ ਹੈ। ਅੱਛਾ ਜੀ, ਅੱਛਾ।
ਤੇ ਇਹ ਗੂੰਦ ਹੈ।
ਅੱਛਾ, ਗੂੰਦ ਹੈ। ਇਹ ਕਿੰਨੇ ਕਿੰਨੇ?
ਹਾਂ, ਇਹ ਸਾਢੇ ਕੁ ਤਿੰਨ ਸੌ ਗ੍ਰਾਮ ਹੈ ਗੂੰਦ।
ਇਹ ਅਜਵਾਇਣ ਹੈ ਨਾ?
ਹਾਂ ਹਾਂ, ਇਹ ਢਾਈ ਕੁ ਸੌ ਗ੍ਰਾਮ ਹੈ।
ਅੱਛਾ, ਇਹ ਮਖਾਣੇ ਆਪਾਂ ਪੀਸੇ
ਮਖਾਣੇ, ਹਾਂ, ਇਹ ਦੋ ਸੌ ਗ੍ਰਾਮ, ਜਿੰਨੇ ਮਰਜ਼ੀ ਹੈ ਤੁਸੀਂ ਪਾ ਸਕਦੇ ਹੋ।
ਭੁੰਨ ਕੇ ਆਪਾਂ।
ਹਾਂ, ਭੁੰਨ ਕੇ ਇਹਨੂੰ ਪੀਸ ਲਿਆ ਸੀਗਾ ਪਾਊਡਰ।
ਠੀਕ ਹੈ। ਇਹ ਆਪਣਾ ਸੁੰਡ ਤੇ ਹੋ ਗਿਆ ਆਪਣਾ ਨਾਲ ਕਾਲੀ ਮਿਰਚ ਹੋ ਗਈ।
ਹਾਂ, ਕਾਲੀ ਮਿਰਚ, ਕਾਲੀ ਮਿਰਚ, ਹਾਂ।
ਇਹ ਕਿੰਨੇ ਕਿੰਨੇ ਆ?
ਇਹ ਪੰਜਾਹ ਪੰਜਾਹ ਗ੍ਰਾਮ ਬਹੁਤ ਹੈ ਬਸ।
ਅੱਛਾ, ਇਹ ਬੰਦਾ ਆਪਦੀ ਮਰਜ਼ੀ ਨਾਲ ਘਟਾ ਵੀ ਸਕਦਾ ਗਾ।
ਮਰਜ਼ੀ ਨਾਲ, ਹਾਂ ਹਾਂ, ਘਟਾ ਵਧਾ ਸਕਦਾ ਹੈ।
ਇਹ Kamarkas ਆਪਣੀ ਹਨਾ?
ਕਮਰ ਕਸ, ਹਾਂ, ਇਹ ਹੈਗੀ ਸੌ ਕੁ ਗ੍ਰਾਮ। ਤੇ ਬਾਕੀ ਜੇ ਤੁਹਾਨੂੰ ਮਨ ਹੈਗਾ ਤੁਸੀਂ ਵੱਧ ਵੀ ਕਰ ਸਕਦੇ ਹੋ, ਜੇ ਨਹੀਂ ਨਾ ਵੀ ਪਾਓ ਤਾਂ ਵੀ ਚੱਲ ਜੂਗਾ, ਕਿਉਂਕਿ ਇਹ ਤਾਂ ਆਪਾਂ ਵੈਸੇ ਹੀ ਬਣਾਉਣੀ ਹੈ ਨਾ।
ਅੱਛਾ, ਇਹ ਹੱਡੀਆਂ ਲਈ ਬਸ ਜ਼ਿਆਦਾ ਵਧੀਆ ਹੁੰਦੀ ਆ।
ਹਾਂ ਹਾਂ ਹਾਂ,
ਤੇ ਆਹ ਹੈਗਾ Isabgol ਦਾ ਮਰਦ ਸਿਰਕਾ ਹੋ ਗਿਆ, ਇਹ ਆਪਣੇ ਹਾਜ਼ਮੇ ਦੇ ਲਈ ਜਿਵੇਂ ਸਹੀ ਹੋ।
ਇਸ ਹਾਂ ਹਾਂ ਇਸ ਹਾਂ ਹਾਂ, ਇਹ ਵੱਧ ਪਾਉਣਾ ਭਾਈ ਸੌ ਗ੍ਰਾਮ ਪਾ ਦਿਓ, ਪੰਜਾਹ ਪਾ, ਜਿੰਨਾ ਜੀ ਕਰਦਾ ਤੁਸੀਂ ਓਨਾ ਹੀ ਪਾ ਸਕਦੇ ਹੋ।
ਹਾਂ, ਪਾ ਦੋ ਪਾ ਦੋ। ਹਾਂ, ਇਹਦੇ ਵਿੱਚ ਆਪਾਂ ਚਾਰੇ ਮਗਜ ਪਾਏ ਹੋਏ ਨੇ ਹਨਾ ਮੰਮੀ?
ਹਾਂ
ਕੱਦੂ ਦੇ ਬੀਜ, ਜਿਵੇਂ ਤਰਬੂਜ ਦੇ ਸਾਰੇ ਚਾਰੇ ਜਿਹੜੇ ਆਪਣੇ ਹੁੰਦੇ ਆ, ਤੇ ਵਿੱਚ ਕੱਦੂ ਦੇ ਵੀ ਆਪਾਂ ਪਾਏ ਹੋਏ ਆ ਹਰੇ ਵਾਲੇ, ਤੇ ਉਹ ਕੋਈ ਕੋਈ ਪਾਉਂਦਾ ਗਾ।
ਹਾਂ ਹਾਂ,
ਤੇ ਇਹਦੇ ਵਿੱਚ ਆਪਾਂ ਇੱਕ ਤਿਲ ਪਾਏ ਨੇ, ਉਹ ਕਿੰਨੇ ਨੇ ਮੰਮੀ ਤਿਲ?
ਤਿਲ ਪਾਈ ਆ।
ਤਿਲ ਪਾਈ ਆ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ, ਚਿੱਟੇ ਤਿਲ। ਹਾਂ,
ਇਹ ਨਾਰੀਅਲ ਦਾ ਆਪਾਂ ਘਰੇ ਨਾਰੀਅਲ ਸਾਬਤ ਲਿਆ ਕੇ ਪੀਸਿਆ ਹੋਇਆ ਗਾ। ਇਹ ਮੰਮੀ ਕਿੰਨਾ ਪਾਇਆ?
ਇਹ ਹੈਗਾ ਅੱਧਾ ਕਿਲੋ, ਕਿਉਂਕਿ ਇਹ ਘਰੇ ਪੀਸਿਆ ਤਾਂ ਹੈ। ਦੇਖ ਮਨਵੀਰ, ਇਹ ਚ ਪਤਾ ਲੱਗਦਾ ਹੈ ਵੀ ਆਹ ਦੇਖੋ, ਇਹਦੇ ਵਿੱਚ ਤੇਲ ਵਿੱਚ ਹੀ ਹੈ। ਜਿਹੜਾ ਆਪਾਂ ਦੂਜਾ ਲਿਆਉਂਦੇ ਹਾਂ ਭੁਰਭੁਰਾ ਜਿਹਾ ਹੁੰਦਾ ਹੈ, ਤੇ ਆਹ ਦੇਖੋ ਤੁਸੀਂ, ਇਹ ਹੁਣ ਪੀਸਿਆ ਸੀਗਾ, ਠੰਡ ਹੈਗੀ ਤੇ ਜੰਮ ਗਿਆ।
ਹਾਂ, ਭੁਰਭੁਰਾ ਜਿਹਾ ਹੁੰਦਾ ਉਹ। ਹੂੰ, ਹਾਂ ਹਾਂ, ਘਿਓ ਹੁੰਦਾ ਇਹਦੇ ਵਿੱਚ।
ਹਾਂ ਹਾਂ,
ਤੇ ਆਹ ਆਪਾਂ ਬਦਾਮ ਕੱਟੇ ਆ ਹਨਾ ਘਰੇ।
ਬਦਾਮ, ਹਾਂ, ਇਹ ਬਦਾਮ ਹੈਗੇ ਚਾਰ ਸੌ ਗ੍ਰਾਮ ਤੇ ਚਾਰ ਸੌ ਗ੍ਰਾਮ ਹੀ ਕਾਜੂ ਹੈ।
ਅੱਛਾ, ਠੀਕ ਹੈ, ਠੀਕ ਹੈ। ਆਪਾਂ ਡਰਾਈ ਫਰੂਟਸ ਹੋਰ ਵੀ ਪਾ ਸਕਦੇ ਆ ਜਿਵੇਂ।
ਹਾਂ, ਬਾਕੀ ਜੇ ਤੁਸੀਂ ਆਪਦੀ ਮਰਜ਼ੀ ਨਾਲ ਕੁਝ ਘੱਟ ਵੱਧ ਕਰਨਾ ਕਰ ਸਕਦੇ ਹੋ, ਕੁਝ ਨਹੀਂ ਵੀ ਪਾਉਣਾ, ਬੱਚੇ ਨਹੀਂ ਖਾਂਦੇ ਜਾਂ ਕੁਛ, ਉਹ ਤੁਸੀਂ ਨਾ ਪਾਓ ਭਾਵਾਂ ਦੀ, ਉਹ ਆਪ ਆਪਦੀ ਮਰਜ਼ੀ ਹੈ।
ਹੂੰ, ਠੀਕ ਹੈ, ਠੀਕ ਹੈ,
ਜੇ ਜ਼ਿਆਦਾ ਪਾਉਣਾ ਹੈ ਤਾਂ ਜ਼ਿਆਦਾ ਵੀ ਪਾ ਸਕਦੇ ਹੋ।
ਠੀਕ ਹੈ, ਠੀਕ ਹੈ। ਹੁਣ ਆਪਾਂ ਫਿਰ ਇਹਨੂੰ ਤਿਆਰੀ ਕਰਦੇ ਆ ਬਣਾਉਣ ਦੀ। ਆਪਾਂ ਭੱਠੀ ਰੱਖ ਲਈ ਹੈਗੀ ਸਾਈਡ ਤੇ, ਤੇ ਆਪਾਂ ਘਿਓ ਪਾਉਣ ਦੀ ਤਿਆਰੀ ਕਰਦੇ ਆ ਜੀ। ਤੇ ਮੰਮੀ ਇਹਨੂੰ ਕਿੰਨਾ ਕੁ ਟਾਈਮ ਪਹਿਲਾਂ ਥੋੜੀ ਜਿਹੀ ਗਰਮ ਕਰਕੇ ਰੱਖਣੀ ਚਾਹੀਦੀ ਹੈ ਕੜਾਈ?
ਬਸ ਇੱਕ ਮਿੰਟ ਤੋਂ ਤੱਕ ਜੇ ਸੁੱਕ ਜੇ, ਮਤਲਬ ਆਪਾਂ ਸਾਫ਼ ਕੀਤੀ ਹੈ, ਜਦੋਂ ਇਹਦਾ ਸਾਰਾ ਪਾਣੀ ਮਤਲਬ ਸਿੱਲ ਨਾ ਹੋਵੇ।
ਹਾਂ। ਇਹ ਮੰਮੀ ਤੁਸੀਂ ਰੈਸਪੀ ਕੀ ਤੋਂ ਸਿੱਖੀ ਹੈ ਵੈਸੇ?
ਮੈਂ ਆਪਦੀ ਮੰਮੀ ਤੋਂ,
ਅੱਛਾ, ਹੁਣ ਫਿਰ ਉਹ ਮੈਨੂੰ ਸਿਖਾਤੀ।
ਉਹ ਤੁਹਾਨੂੰ ਤੈਨੂੰ ਸਿਖਾਤੀ।
ਹਾਂ, ਇਹ ਅੱਗੇ ਦੀ ਅੱਗੇ ਜਾਈ ਜਾਊ ਆਪਣੇ।
ਅੱਗੇ ਦੀ ਅੱਗੇ। ਹਾਂ।
ਹੂੰ ਮੰਮੀ, ਜਿਵੇਂ ਤੁਸੀਂ ਇਹਨੂੰ ਕਿਹਾ ਵੀ ਤੁਸੀਂ ਆਪਦੀ ਮੰਮੀ ਤੋਂ ਸਿੱਖਿਆਗਾ, ਮੇਰੇ ਤਾਂ ਹੁਣ ਉਹ ਨਾਨੀ ਜੀ ਹੋ ਗਏ ਹਨਾ, ਤਾਂ ਇਹ ਚੀਜ਼ਾਂ ਜਿਹੜੀਆਂ ਪੁਰਾਣੀਆਂ ਦੇਸੀ, ਇਹ ਸਾਰੀਆਂ ਦਾਦੀ ਨਾਨੀਆਂ ਹੀ ਸਿਖਾਈਆਂ ਹੋਈਆਂ, ਤਾਂ ਹੀ ਉਹ ਆਪਾਂ ਗਾਣਾ ਵੀ ਆਇਆ ਨਾ, ਦਾਦੀਆਂ ਨਾਨੀਆਂ ਦੇ ਸਮਿਆਂ ਤੋਂ ਆਈਆਂ, ਤਾਂ ਮਤਲਬ ਇਹ ਚੀਜ਼ਾਂ ਦਾਦੀਆਂ ਨਾਨੀਆਂ ਹੀ ਆਪਾਂ ਨੂੰ ਦੇ ਕੇ ਗਈਆਂ ਨੇ।
ਹੂੰ।
ਆਹ ਚੱਕੋ, ਹੁਣ ਆਟਾ ਇਹਦੇ ਵਿੱਚ ਪਾ ਦਿੰਨੇ ਆਪਾਂ। ਘਿਓ ਥੋੜਾ ਜਿਹਾ ਗਰਮ ਹੋ ਗਿਆ ਆਪਣਾ, ਖੁਰ ਗਿਆ ਸਾਰਾ ਆਟਾ ਘਿਓ।
ਆ ਫੜੀ, ਆ ਫੜੀ। ਪਾ ਲਾ। ਆਟਾ ਪਾਵਾਂ? ਸਤਨਾਮ ਵਾਹਿਗੁਰੂ।
ਇਹ ਮੰਮੀ ਕਿੰਨਾ ਕੁ ਟਾਈਮ ਲੱਗਦਾ ਬਣਨ ਦੇ ਵਿੱਚ ਫਿਰ ਪੰਜੀਰੀ ਲੱਗੋ ਭੱਗ?
ਇਹ ਮਨਵੀਰ ਘੱਟ ਤੋਂ ਘੱਟ ਡੇਢ ਘੰਟਾ।
ਹੁਣ ਆਪਾਂ ਇਹਦੇ ਵਿੱਚ ਨਾ ਜੋ ਖੁਰਚਣਾ ਮਾਰ ਰਹੇ ਹੈਗੇ, ਇਹਨੂੰ ਲਗਾਤਾਰ ਮਾਰਦੇ ਹੀ ਰਹਿਣਾਗਾ, ਕਿਉਂਕਿ ਫਿਰ ਇਹ ਥੱਲੇ ਲੱਗ ਜਾਂਦੀ ਹੈਗੀ। ਜੇ ਆਪਾਂ ਥੋੜਾ ਜਿਹਾ ਵੀ ਰੁਕ ਗਏ ਹਨਾ ਮਾਰਨੋਂ, ਤਾਂ ਇਹ ਥੱਲੇ ਲੱਗ ਜੂਗੀ, ਫਿਰ ਟੇਸਟ ਚੇਂਜ ਹੋ ਜਾਂਦਾ ਵਾ। ਜਿਵੇਂ ਮੰਮੀ ਨੇ ਦੱਸਿਆ ਵੀ ਸੇਕਾ ਜਿਹਾ ਨਿਕਲ ਜਾਂਦਾ। ਤੇ ਹੁਣ ਇਹ ਆਪਾਂ ਜੇ ਇਹਨੂੰ ਐਂ ਖੁਰਚਣਾ ਮਾਰਦੇ ਦਿਖਾਈ ਗਏ ਤਾਂ ਆਪਣੀ ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਤਾਂ ਕਰਕੇ ਆਪਾਂ ਹੁਣ ਜਦੋਂ ਇਹਦਾ ਰੰਗ ਜਿਹਾ ਚੇਂਜ ਹੋ ਗਿਆ, ਲਾਲੀ ਜਿਹੀ ਹੋ ਗਿਆ, ਇਹ ਚੋਂ ਫਰੈਗਰੈਂਸ ਜੀ ਆਉਣ ਲੱਗ ਜਾਂਦੀ, ਉਦੋਂ ਤੱਕ ਆਪਾਂ ਖੁਰਚਣਾ ਮਾਰ ਮਾਰ ਕੇ ਭੁੰਨਦੇ ਆ। ਲੋ ਜੀ, ਆਪਣੀ ਪੰਜੀਰੀ ਲੱਗੋ ਭੱਗ ਭੁੱਜ ਚੁੱਕੀ ਆ ਤੇ ਇਹਦੀ ਫਰੈਗਰੈਂਸ ਬਹੁਤ ਵਧੀਆ ਆਉਣ ਲੱਗ ਗਈ ਆ ਤੇ ਇਹਦਾ ਰੰਗ ਵੀ ਬਦਲ ਗਿਆ। ਹੁਣ ਆਪਾਂ ਕੱਲਾ ਕੱਲਾ ਕਰਕੇ ਇਹ 'ਚ ਸਮਾਨ ਪਾਵਾਂਗੇ। ਮੰਮੀ, ਪਹਿਲਾਂ ਆਪਾਂ ਕੀ ਪਾਵਾਂਗੇ?
ਪਹਿਲਾਂ ਗੂੰਦ।
ਅੱਛਾ, ਗੂੰਦ ਆਪਾਂ ਤਾਂ ਪਾਉਣੇ ਆ ਨਾ ਵੀ ਪਹਿਲਾਂ ਵੀ ਭੁੱਜ ਜੂਗੀ।
ਹਾਂ, ਵੀ ਉਹ, ਹਾਂ, ਨਹੀਂ ਉਹ ਫਿਰ ਦੰਦਾਂ ਜਿਹਾ ਨਾਲ ਲੱਗਦੀ ਹੈ ਨਾ।
ਹੂੰ ਤੇ ਇਸ ਤੋਂ ਬਾਅਦ ਮੰਮੀ ਨਾਲ ਆਪਾਂ ਪਾਉਣੇ, ਠੀਕ ਹੈ, ਇਹ ਵੀ ਨਾਲ ਭੁੱਜਣੀ ਚਾਹੀਦੀ ਆ।
ਇਸ ਤੋਂ ਬਾਅਦ Kamarkas. ਹਾਂ, ਨਾਲੇ ਇਹਦੇ ਨਾਲ ਕਲਰ ਦੇਖੋ ਕਿੰਨਾ ਵਧੀਆ ਬਣੂਗਾ।
ਹੂੰ ਤੇ ਇੱਕ ਗੱਲ ਹੋਰ ਦੱਸਦਾ ਜੀ ਮੈਂ, ਇਹਦੇ ਵਿੱਚ ਸਭ ਤੋਂ ਜ਼ਿਆਦਾ ਮਿਹਨਤ ਵਾਲਾ ਕੰਮ ਖੁਰਚਣਾ ਮਾਰਨ ਵਾਲਿਆਂ ਦਾ ਹੁੰਦਾ, ਤੇ ਜਿਹੜੀ ਇਹ ਸੇਵਾ ਹੈ ਇਹ ਮੇਰੇ ਪਾਪਾ ਜੀ ਨੇ ਅਦਾ ਕੀਤੀ ਹੈ, ਤੇ ਇਹ ਬੋਲਦੇ ਘੱਟ ਨੇ, ਇਸ ਕਰਕੇ ਤੁਸੀਂ ਗੁੱਸਾ ਨਾ ਮੰਨਿਓ।
ਕੰਮ ਵੱਧ ਹੈ।
ਕੰਮ ਕੰਮ 'ਚ ਧਿਆਨ ਰੱਖਦੇ ਆ, ਬੋਲਦੇ ਘੱਟ ਨੇ, ਤਾਂ ਥੋੜਾ ਜਿਹਾ ਸ਼ਾਈ ਫੀਲ ਕਰਦੇ ਆ। ਤਾਂ ਆਪਾਂ ਹੁਣ ਫਿਰ ਸਮਾਨ ਪਾਉਣੇ ਆ। ਇਸ ਤੋਂ ਬਾਅਦ ਮੰਮੀ ਇਹ ਹੁਣੇ ਹਜੇ ਭੁੱਜੂਗਾ ਸਮਾਨ ਇਹ?
ਹਾਂ ਹਾਂ, ਇਹ ਭੁ- ਬਸ ਭੁੱਜੀ ਜਾਂਦਾ।
ਅੱਛਾ, ਹਜੇ ਆਪਾਂ ਰੁੱਕ ਕੇ ਪਾਉਣਾ ਬਾਕੀ। ਇਹ ਖਸਖਸ, ਚਾਰੇ ਮਗਜ ਤੇ ਤਿਲ ਜਿਹੜੇ ਆਪਾਂ ਸਮਾਨ ਬਣਾਇਆ ਹੋਇਆ, ਇਹ ਆਪਾਂ ਪਾ ਦਿੰਦੇ ਆ। ਹੌਲੀ ਹੌਲੀ ਬਸ ਕੱਲਾ ਕੱਲਾ ਕਰਕੇ ਸਮਾਨ ਪਾਈ ਜਾਵਾਂਗੇ। ਬਸ ਸਭ ਤੋਂ ਪਹਿਲਾਂ ਗੂੰਦ ਤੇ ਬਸ ਉਹ Kamarkas ਪਾਉਣੀ ਆ, ਉਹ ਧਿਆਨ ਰੱਖਣਾ ਗਾ। ਕਈ ਲੋਕ ਜਿਵੇਂ ਬਦਾਮ ਤੇ ਕਾਜੂ ਨੇ, ਇਹਨਾਂ ਨੂੰ ਰੋਸਟ ਕਰ ਲੈਂਦੇ ਆ ਪਹਿਲਾਂ, ਉਹ ਨਹੀਂ ਕਰਨਾ ਚਾਹੀਦਾ ਕਿਉਂਕਿ ਉਹਦੇ ਤੱਤ ਖਰਾਬ, ਤੱਤ ਮਤਲਬ ਬਦਲ ਜਾਂਦੇ ਆ, ਓਨਾ ਅਸਰ ਨਹੀਂ ਰਹਿੰਦਾ ਗਾ। ਇਹਨਾਂ ਨੂੰ ਮਤਲਬ ਜਦੋਂ ਤੁਸੀਂ ਗਰਮ ਗਰਮ ਚ ਪਾਉਂਗੇ ਨਾ, ਖੁਦ ਹੀ ਰੋਸਟ ਹੋ ਜਾਣਗੇ। ਹੁਣ ਜਦੋਂ ਆਪਾਂ ਖਾਂਦੇ ਆ ਬਣੀ ਹੋਈ ਤੇ ਉਹ ਲੱਗਦਾ ਹੀ ਨਹੀਂ ਵੀ ਨਹੀਂ ਭੁੱਜੇ ਹੈਗੇ। ਹੁਣ ਆਪਾਂ ਮੰਮੀ ਕੀ ਪਾਉਣੇ ਆ?
ਆ ਖੋਪਾ ਦੇ।
ਖੋਪਾ।
ਇਹ ਸਾਰੀ ਚੀਜ਼ ਨਾ ਗਰਮ ਗਰਮ ਚ ਹੁਣ ਆਪਾਂ ਬਹੁਤ ਹੀ ਸਿਮ ਕਰ ਲਿਆ ਗੈਸ, ਤੇ ਤਾਂ ਕਰਕੇ ਵੀ ਇਹ ਸਾਰੀ ਚੀਜ਼ ਇਹ ਇੰਨਾ ਗਰਮ ਹੈ, ਇਹਦੇ ਵਿੱਚ ਹਰ ਇੱਕ ਚੀਜ਼ ਆਪਣੇ ਆਪ ਮੱਠੇ ਮੱਠੇ ਸੇਕ ਦੇ ਵਿੱਚ ਆਪ ਹੀ ਰੜ ਜਾਣੀ ਆ। ਤੇ ਉਹ ਜਦੋਂ ਖਾਓਗੇ ਉਹ ਤੁਹਾਨੂੰ ਐ ਕੱਚਾਪਣ ਨਹੀਂ ਲੱਗਣਾ ਹੈਗਾ। ਤੁਹਾਨੂੰ ਲੱਗਦਾ ਹੋਊਗਾ ਵੀ ਅਸੀਂ ਐਂ ਸਮਾਨ ਪਾ ਦਾਂਗੇ, ਪਰ ਇਹ ਰੋਸਟ ਆਪਣੇ ਆਪ ਇਹਦੇ ਸੇਕ 'ਚ ਹੋ ਜਾਣਾ। ਇਸ ਤੋਂ ਬਾਅਦ ਆਪਾਂ ਪਾਵਾਂਗੇ ਵੀ ਅਜਵਾਇਣ,
ਅਜਵਾਇਣ ਪਾ ਦੇ ਤੇ ਉਹ
ਅਜਵਾਇਣ ਤੇ ਇਹ ਹੈਗੇ ਆਪਣੇ ਮਖਾਣੇ।
ਮਖਾਣੇ। ਹਾਂ,
ਮਖਾਣੇ ਵੀ ਆਪਾਂ ਪੀਸ ਲਏ ਸੀ। ਤੁਸੀਂ ਕਈ ਲੋਕ ਜਿਵੇਂ ਸਾਬਤ ਵੀ ਪਾ ਲੈਂਦੇ ਆ, ਉਹ ਕੀ ਹੁੰਦਾ ਜਿਵੇਂ ਬਾਅਦ ਚ ਘਿਓ ਜਿਹਾ ਫੜ ਲੈਂਦੀ ਆ ਨਾ ਮਖਾਣੇ। ਜੇ ਆਪਾਂ ਐਂ ਪਾਉਣੇ ਆ ਤਾਂ ਘਿਓ ਸੋਸ ਐਵੇਂ ਕਰਕੇ ਜੇ ਵਧੀਆ ਥੋੜੀ ਜਿਹੀ ਡਰਾਈ ਜੀ ਬਣਦੀ, ਉਹ ਖਾਣ 'ਚ ਵਧੀਆ ਲੱਗਦੀ ਆ।
ਹਾਂ, ਮੈਂ ਦੂਜਾ ਦੇ ਪੈਕਟ ਆਪਾਂ ਸਵਾ ਕੁ ਦੋ ਕਿੱਲੋ ਪਾਉਣੇ।
ਤੇ ਆਪਾਂ ਮੰਮੀ ਆ ਵੀ ਬਾਕੀ ਸਮਾਨ ਹਨਾ ਪਾ ਦਿੰਨੇ ਆ, ਸੁੰਡ ਤੇ ਕਾਲੀ ਮਿਰਚ ਜਿਵੇਂ ਇਹ ਜ਼ਿਆਦਾ ਨਹੀਂ ਆਪਾਂ ਤਾਂ ਪਾਉਂਦੇ ਕਿਉਂਕਿ ਥੋੜਾ ਟੇਸਟ ਜਿਹਾ ਬਦਲ ਜਾਂਦਾ ਹੈਗਾ ਇਹਦੇ ਨਾਲ।
ਹਾਂ ਹਾਂ, ਬਾਕੀ ਕਾਲੀ ਮਿਰਚ
ਤੇ ਆਪਾਂ ਉਨੀ ਕੁ ਪਾਈ ਹੈ ਵੀ ਥੋੜਾ ਜਿਹਾ ਇਹਦਾ ਫਰੈਗਰੈਂਸ ਵੀ ਆਵੇ ਤੇ ਖਾਣ 'ਚ ਆਪਾਂ ਨੂੰ ਐ ਵੀ ਨਾ ਲੱਗੇ ਵੀ ਤਿੱਖਾਪਣ ਜਿਹਾ ਹਨਾ। ਇਹ ਆਪਾਂ ਸਿਰਕਾ ਪਾ ਲਿਆ, ਇਸਬਗੋਲ ਦਾ ਜਿਹੜਾ ਮੁਰੱਬਾ ਕਹਿ ਦਿੰਦੇ ਆ, ਮੁਰੱਬਾ ਮੁਰੱਬਾ ਬਰਾਦਾ,
ਇਸ ਗੋਲ ਦਾ ਬਰਾਦਾ
ਬਰਾਦਾ ਬਰਾਦਾ।
ਹਾਂਜੀ। ਇਹਨੂੰ ਬਸ ਇੰਨਾ ਧਿਆਨ ਰੱਖਣਾ ਵੀ ਜਿਹੜੀ ਜਿਹੜਾ ਸਮਾਨ ਪਾ ਕੇ ਆਪਾਂ ਬਹੁਤ ਹੀ ਹਲਕੀ ਮਤਲਬ ਜਿਹੜੀ ਸੇਕ ਤੇ, ਹਾਂ ਹਲਕੀ ਸੇਕ ਤੇ ਆਪਾਂ ਇਹਨੂੰ ਰਲਾਉਣਾ ਸਮਾਨ ਨੂੰ, ਨਹੀਂ ਫਿਰ ਇਹ ਕਿਉਂਕਿ ਭੁੰਨਿਆ ਤਾਂ ਪਿਆ ਹੀ ਆਪਣਾ ਆਟਾ, ਬਸ ਇਹ ਸਮਾਨ ਨੂੰ ਸੇਕ ਲਵਾ ਰਹੇ ਹਾਂ ਆਪਾਂ ਥੋੜਾ ਥੋੜਾ।
ਅੱਗ ਤੇ। ਆਹ ਦੇਖੋ, ਹੁਣ ਖੋਪੇ ਨੇ ਵੀ ਆਪਣਾ ਤੇਲ ਛੱਡਤਾ, ਘਿਓ ਜਿਹੜਾ, ਤੇ ਆਹ ਦੇਖੋ ਤੁਸੀਂ ਐ ਵੀ।
ਹੂੰ ਖਸ ਖਸ ਚੋਂ ਵੀ ਹਨਾ ਆਪਣਾ ਉਹ ਥੋੜਾ ਜਿਹਾ।
ਹਾਂ, ਖਸ ਖਸ ਦੇ ਵਿੱਚੋਂ ਵੀ।
ਹੁਣ ਆਪਾਂ ਪਾ ਦਾਂਗੇ ਬਦਾਮ ਤੇ ਕਾਜੂ। ਹੁਣ ਆਪਾਂ ਇਹ ਗੈਸ ਬੰਦ ਕਰ ਦਾਂਗੇ ਕਿਉਂਕਿ ਸਮਾਨ ਆਪਣਾ ਸਾਰਾ ਭੁੰਨਿਆ ਗਿਆ ਹੈ, ਫਿਰ ਦੂ ਅੱਗੇ ਤਾਂ ਮੱਚ ਜਲ ਨਾ ਜਾਵੇ ਆਪਣਾ ਸਮਾਨ।
ਹਾਂ,
ਤੇ ਆਪਾਂ ਹੁਣ ਇਹ ਗੈਸ ਬੰਦ ਕਰਤਾ ਤੇ ਸਮਾਨ ਇਸੇ ਇਸੇ ਦੇ ਸੇਕ ਦੇ ਵਿੱਚ ਹੀ ਰੜ ਜੂਗਾ ਹਨਾ ਮੰਮੀ।
ਸੇਕ ਨਾਲ ਹੀ, ਹਾਂ, ਰੜ ਜੂਗਾ।
ਹਾਂ, ਇੱਕ ਮੈਂ ਤੁਹਾਨੂੰ ਥੋੜਾ ਇਹ ਦੱਸਣਾ ਚਾਹੁੰਦੀ ਆ ਨਾ ਵੀ ਅਸੀਂ ਪੰਜੀਰੀ ਬਣਾਉਂਦੇ ਸੀ, ਮੰਮੀ ਦੇ ਜੋ ਵੀ ਪੰਜੀਰੀ ਖਾਂਦਾ ਸੀ ਹੱਥ ਦੀ ਬਣੀ, ਉਹ ਸਾਰੇ ਤਾਰੀਫ ਹੀ ਕਰਦੇ ਸੀ।
ਹਾਂ,
ਜੇ ਇੱਕ ਵਾਰੀ ਲੈ ਲੈਂਦਾ ਸੀ ਪਿੰਨੀ ਤਾਂ ਦੂਜੀ ਖਾਣ ਦਾ ਵੀ ਮਨ ਕਰਦਾ ਸੀ। ਤਾਂ ਅਸੀਂ ਸੋਚਿਆ ਵੀ ਕਿਉਂ ਨਾ ਅੱਗੇ ਥੋੜਾ ਕੰਮ ਵਧਾਈਏ ਹਨਾ, ਮੰਮੀ ਨੂੰ ਵੀ ਸ਼ੌਂਕ ਆ ਕੁਕਿੰਗ ਦਾ ਬਹੁਤ ਜ਼ਿਆਦਾ। ਤਾਂ ਅਸੀਂ ਥੋੜਾ ਜਿਹਾ ਮਤਲਬ ਇਨੀਸ਼ੀਏਟਿਵ ਲੈ ਕੇ ਮੇਰੇ ਆਫਿਸ ਦੇ ਵਿੱਚ ਸਟਾਲ ਲਗਾਈ ਸੀ ਤੇ ਪੈਂਤੀ ਕਿਲੋ ਦੀ ਅਸੀਂ ਪੰਜੀਰੀ ਬਣਾਈ ਸੀ ਤੇ ਸਾਡੀ ਸਾਰੀ ਦੀ ਸਾਰੀ ਇੱਕ ਉਹ ਦਿਨ ਦੇ ਵਿੱਚ ਵਿਕ ਗਈ, ਜੋ ਬਚੀ ਸੀ ਬਾਅਦ ਦੇ ਵਿੱਚ ਆਰਡਰ ਆ ਗਏ ਸੀ ਕਿਉਂਕਿ ਲੋਕਾਂ ਨੇ ਤਾਰੀਫ ਹੀ ਇੰਨੀ ਕੀਤੀ, ਕਹਿੰਦੇ ਵੀ ਬਹੁਤ ਟੇਸਟੀ ਸੀ। ਫਿਰ ਜਿਹੜੇ ਬੰਦਿਆਂ ਨੇ ਇੱਕ ਇੱਕ ਵਾਰੀ ਖਰੀਦੀ ਉਹਨਾਂ ਨੇ ਦੂਸਰੀ ਵਾਰ ਜ਼ਰੂਰੀ ਆਰਡਰ ਕੀਤਾ ਕਿਉਂਕਿ ਪੰਜੀਰੀ ਖਾ ਕੇ ਬੰਦੇ ਦੇ ਮੂੰਹੋਂ ਨਹੀਂ ਲਹਿੰਦੀ ਹੈਗੀ ਹਨਾ। ਤਾਂ ਅਸੀਂ ਫਿਰ ਹੁਣ ਵੀ ਥੋੜਾ ਸੋਚ ਰਹੇ ਹਾਂ ਕਿ ਇਸ ਕੰਮ ਨੂੰ ਥੋੜਾ ਹੋਰ ਵੀ ਅੱਗੇ ਵਧਾਈਏ। ਤਾਂ ਅਸੀਂ ਜਿੱਦਾਂ ਇਹਨੂੰ ਤੁਹਾਡੇ ਘਰ ਵੀ ਡਿਲੀਵਰ ਕਰ ਸਕਦੇ ਆਂਗੇ। ਹਜੇ ਅਸੀਂ ਜ਼ਿਆਦਾ ਮਤਲਬ ਹਜੇ ਸਾਡੇ ਕੋਲ ਰਿਸੋਰਸਸ ਉੱਦਾਂ ਨਹੀਂ, ਤਾਂ ਅਸੀਂ ਚੰਡੀਗੜ੍ਹ ਰਹਿੰਦੇ ਹਾਂ, ਜਿਵੇਂ ਆਸ-ਪਾਸ ਦੇ ਏਰੀਆ ਮੋਹਾਲੀ, ਖਰੜ, ਪਟਿਆਲਾ, ਰਾਜਪੁਰਾ ਹਨਾ, ਉਹਨਾਂ ਕੁ ਮਤਲਬ ਸਾਡੇ ਲਾਗੇ ਤਾਗੇ ਜੇ ਆਪਾਂ ਸਮ- ਇਹਨੂੰ ਡਿਲੀਵਰ ਕਰ ਸਕਦੇ ਹਾਂ। ਇਹਨੂੰ ਆਰਡਰ ਕਰਨ ਦੇ ਲਈ ਡਿਸਕ੍ਰਿਪਸ਼ਨ ਹੈ, ਮੈਂ ਕਮੈਂਟ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਸਾਰੀ ਕੰਟੈਕਟ ਡਿਟੇਲਸ ਦੇ ਦਾਂਗੇ ਵੀ ਤੁਸੀਂ ਉਸ ਨੰਬਰ ਤੇ ਆਰਡਰ ਕਰ ਸਕਦੇ ਹੋ। ਫਿਰ ਅਸੀਂ ਸਾਰਾ ਤੁਹਾਨੂੰ ਇਹਦਾ ਰੇਟ ਸਭ ਕੁਝ ਮੈਂਸ਼ਨ ਕਰ ਦਾਂਗੇ। ਹੁਣ ਮੰਮੀ ਫਿਰ ਆਪਾਂ ਖੰਡ ਪਾ ਦਾਂਗੇ।
ਹਾਂ ਹਾਂ, ਬਸ ਖੰਡ ਪਾਈ ਦਿੰਨੇ ਹੁਣ ਆਪਾਂ।
ਹਾਂਜੀ, ਇਹ ਕਿਉਂਕਿ ਥੋੜੀ ਠੰਡੇ ਵੀ ਮਤਲਬ ਬਾਹਲੀ ਵੀ ਠੰਡੀ ਨਹੀਂ ਤੇ ਨਾ ਹੀ ਬਾਹਲੀ ਗਰਮ ਆ ਗਈ।
ਬਾਕੀ ਖੰਡ ਵੀ ਠੰਡੀ ਹੈ ਨਾ, ਤੇ ਫਿਰ ਉਹ ਰਲਣ 'ਚ ਵੀ ਆਸਾਨੀ ਹੋ ਜਾਂਦੀ ਹੈ ਫਿਰ।
ਹਾਂਜੀ। ਹੂੰ।
ਬਾਕੀ ਇਹਦੇ ਵਿੱਚ ਨਾ ਉਹ ਦੇਸੀ ਖੰਡ ਚਿੱਟੀ ਵਾਲੀ ਨਹੀਂ ਪਾਈ ਗੀ।
ਹਾਂਜੀ ਹਾਂਜੀ, ਇਹ ਵੀ ਆਪਾਂ ਦੱਸਣਾ ਨਾ ਵੀ ਜਿਹੜੀ ਆਪਾਂ ਦੇਸੀ ਖੰਡ ਹੁੰਦੀ ਹੈ, ਜਿਹੜੀ ਬਰਾਊਨ ਵਾਲੀ ਪਾਈ ਆ, ਬੂਰਾ ਹੁੰਦਾ ਜਿਹੜਾ, ਆਪਾਂ ਉਹ ਪਾਈ ਆ, ਕਿਉਂਕਿ ਜਿਹੜੀ ਵਾਈਟ ਸ਼ੂਗਰ ਹੁੰਦੀ ਆ ਆਪਾਂ ਨੂੰ ਪਤਾ ਹੀ ਹੈ ਸਿਹਤ ਦੀ ਸਲਫਰ ਵਗੈਰਾ ਜ਼ਿਆਦਾ ਹੁੰਦਾ ਉਹਦੇ ਵਿੱਚ ਕਹਿ ਦਿੰਦੇ ਆ, ਤਾਂ ਆਪਾਂ ਇਹ ਵਾਲੀ ਪਾਈ ਹੈ।
ਹਾਂ ਹਾਂ,
ਜੇ ਕਿਸੇ ਨੂੰ ਡਾਇਬਟੀਜ਼ ਹੈ ਤਾਂ ਸ਼ੂਗਰ ਫ੍ਰੀ ਬਣਾ ਸਕਦਾ, ਜਾਂ ਫਿਰ ਸ਼ੱਕਰ ਨਾਲ ਵੀ ਬਣ ਜਾਂਦੀ ਹੈ ਹਨਾ, ਆਪਾਂ ਸ਼ੱਕਰ ਦੀ ਵੀ ਬਣਾ ਲਾਂਗੇ। ਫਿਰ ਆਪਾਂ ਥੋੜੇ ਥੋੜੇ ਇਹਦੇ ਫਾਇਦੇ ਵੀ ਦੱਸ ਦਿੰਨੇ ਆ ਜਿਹੜਾ ਸਮਾਨ ਪਾਇਆ ਹਨਾ। ਆਪਾਂ ਜਿਵੇਂ ਸੋਚਦੇ ਵੀ ਬਹੁਤ ਹੈਵੀ ਜੀ ਬਣ ਗਈ ਉਹ, ਪਰ ਨਹੀਂ, ਇਹਦੇ ਵਿੱਚ ਸਮਾਨ ਇਦਾਂ ਦਾ ਜਿਹੜਾ ਕੋਲੇਸਟ੍ਰੋਲ ਵਗੈਰਾ ਆਪਣਾ ਜਾਂ ਫਿਰ ਡਾਇਬਟੀਜ਼ ਦੇ ਲਈ, ਹਾਰਟ ਡਿਜ਼ੀਜ਼ ਦੇ ਲਈ, ਉਹਨਾਂ ਲਈ ਬਹੁਤ ਸਹੀ ਹੈ ਇਹ ਚੀਜ਼ਾਂ। ਜਿਵੇਂ ਬਦਾਮ ਹੋ ਗਏ, ਕਾਜੂ ਹੋ ਗਏ, Kamarkas ਹੋ ਗਈ ਤੁਹਾਡੀ ਹੱਡੀਆਂ ਦੇ ਲਈ, ਜਿਵੇਂ ਜਨਰਲੀ ਆਪਾਂ ਨੂੰ ਅੱਜ ਕੱਲ੍ਹ ਬੈਕ ਪੇਨ ਰਹਿੰਦਾ ਹੀ ਹੈ। ਜੇ ਇਹ ਚੀਜ਼ਾਂ ਆਪਾਂ ਬੱਚਿਆਂ ਨੂੰ ਬਚਪਨ ਦੇ ਵਿੱਚ ਹੀ ਖਵਾਉਣਾ ਸਟਾਰਟ ਕਰੀਏ ਹਨਾ, ਹਰ ਸਰਦੀ ਆਪਾਂ ਖਵਾਈਏ, ਤਾਂ ਵੱਡੇ ਹੋ ਕੇ ਉਹਨਾਂ ਨੂੰ ਦਿੱਕਤਾਂ ਘੱਟ ਆਉਣਗੀਆਂ। ਤੁਸੀਂ ਵੀ ਖਾਓ।
ਅਜਮੈ ਅਜਮੈਨ ਵੀ ਹਾਜ਼ਮੇ ਵਾਸਤੇ,
ਹਾਂ, ਅਜਵਾਇਣ ਜਿੱਦਾਂ ਹਾਜ਼ਮੇ ਦੇ ਲਈ, ਤਾਂ ਮਤਲਬ ਤੁਹਾਨੂੰ ਖਾ ਕੇ ਭਾਰੀ ਭਾਰੀ ਨਹੀਂ ਲੱਗੂਗਾ। ਤੁਸੀਂ ਦੋ ਪਿੰਨੀਆਂ ਵੀ ਖਾ ਲਓਗੇ ਨਾ ਇਹਦੀਆਂ, ਅਸੀਂ ਜਿੰਨੀਆਂ ਮਤਲਬ ਇੰਨੀ ਕੁ ਆਪਾਂ ਵੱਟਦੇ ਹਾਂ, ਤਾਂ ਤੁਹਾਨੂੰ ਭਾਰੀਪਣ ਨਹੀਂ ਲੱਗੂਗਾ। ਤਾਂ ਇਹ ਸਮਾਨ ਸਾਰਾ ਮਤਲਬ ਤਿਲ ਹੋ ਗਏ, ਜਿੱਦਾਂ ਤਿਲ ਦੇ ਵਿੱਚ ਵੀ ਜਿੱਦਾਂ ਬਹੁਤ ਵਧੀਆ ਤੇਲ ਹੁੰਦਾ, ਆਪਣੀ ਸਿਹਤ ਦੇ ਲਈ ਬਹੁਤ ਚੰਗਾ ਹੁੰਦਾ ਹੈਗਾ।
ਨਾਰੀਅਲ ਚੰਗਾ,
ਨਾਰੀਅਲ ਹੋ ਗਿਆ, ਹਾਂਜੀ, ਵੀ ਇਹ ਸਾਰੇ ਗੁੱਡ ਫੈਟੀ ਫੈਟਸ ਨੇ ਇਹਦੇ ਵਿੱਚ, ਕੋਈ ਉਹ ਨਹੀਂ ਹੈਗਾ। ਹੁਣ ਘਿਓ ਵੀ ਆਪਾਂ ਜਿਵੇਂ ਜਨਰਲੀ ਘੱਟ ਖਾਂਦੇ ਹਾਂ, ਅਵੋਇਡ ਕਰਦੇ ਹਾਂ, ਪਰ ਇੰਨਾ ਕੁ ਘਿਓ ਆਪਾਂ ਨੂੰ ਖਾਣਾ ਚਾਹੀਦਾ ਤੇ ਸਰਦੀਆਂ 'ਚ ਪਚ ਵੀ ਜਾਂਦਾ ਗਾ ਆਪਣੇ।
ਮਖਾਣੇ ਵੀ ਹੱਡੀਆਂ ਵਾਸਤੇ ਤਾਂ।
ਹਾਂ, ਮਖਾਣੇ ਕੈਲਸ਼ੀਅਮ ਹੋ ਗਿਆ ਆਪਣਾ, ਸਾਰੀਆਂ ਚੀਜ਼ਾਂ ਮਤਲਬ ਇਹ ਬਹੁਤ ਹੀ ਜ਼ਿਆਦਾ ਗੁਣਾਂ ਨਾਲ ਭਰਪੂਰ ਹੈਗੀ ਹਨਾ।
ਹੂੰ ਹੂੰ ਕਾਲੀ ਮਿਰਚ ਇੰਨੀ ਚੰਗੀ ਹੈ।
ਹਾਂਜੀ।
ਆਹ ਦੇਖੋ ਹੁਣ ਜਿਹੜੀ ਆਪਣੀ ਖੰਡ ਸੀਗੀ ਜਮਾ ਰਲ ਗਈ ਇਹਦੇ ਵਿੱਚ, ਤੇ ਆਹ ਦੇਖੋ ਤੁਸੀਂ ਕਲਰ ਦਾ ਦੇਖੋ ਕਿੰਨਾ ਫਰਕ ਪੈ ਗਿਆ ਇਹਦੇ ਨਾਲ ਹੀ।
ਉੱਤੇ ਭੁੱਲੋ। ਹੂੰ।
ਜਦੋਂ ਨਾ ਇਹ ਤੁਸੀਂ ਪਿੰਨੀਆਂ ਬਣਾਉਣੀਆਂ ਹੋਣ ਤੇ ਇਹਨੂੰ ਨਾ ਵੀ ਇਸ ਤਰ੍ਹਾਂ ਕਰਕੇ ਕਿ ਠੰਡਾ ਹੋ ਜਾਊਗਾ ਉਸ ਉਦੋਂ ਤਾਂ ਇਹਨੂੰ ਮਾੜਾ ਜਿਹਾ ਐਂ ਰਲਾ ਲਿਓ। ਕਈ ਵਾਰੀ ਜਿਵੇਂ ਕੋਈ ਗੱਠ ਹੁੰਦੀ ਹੈ ਹੋਰ ਹੁੰਦਾ, ਫਿਰ ਇੱਕ ਸਾਰੀ ਹੋ ਜਾਂਦਾ ਸਾਰਾ, ਫਿਰ ਐ ਨਹੀਂ ਹੁੰਦਾ ਵੀ ਕਈ ਵਾਰੀ ਕਿਤੇ ਕੋਈ ਚੀਜ਼ ਜ਼ਿਆਦਾ ਆ ਗਈ, ਘੱਟ ਆ ਗਈ।
ਹਾਂਜੀ।
ਵੈਸੇ ਤਾਂ ਰਲ ਹੀ ਗਿਆ, ਪਰ ਕਈ ਵਾਰੀ ਮਾੜਾ ਮੋਟਾ ਹੋ ਸਕਦਾ ਹੈਗਾ।
ਚਲੋ ਜੀ, ਆਪਣੀ ਪੰਜੀਰੀ ਬਣ ਕੇ ਤਿਆਰ ਹੋ ਗਈ ਆ ਤੇ ਆਪਾਂ ਇਹਦੀਆਂ ਬਾਅਦ ਚੋਂ ਵੱਟ ਲਾਂਗੇ ਪਿੰਨੀਆਂ।
ਤੇ ਜੇ ਤਾਂ ਤੁਸੀਂ ਆਪਣੇ ਘਰੇ ਬਣਾ ਕੇ ਖਾਣੀ ਆ ਤਾਂ ਤੁਸੀਂ ਰੈਸਪੀ ਦੇਖ ਕੇ ਬਣਾ ਸਕਦੇ ਹੋ, ਐਂਡ ਜੇ ਤੁਸੀਂ ਸਾਡੇ ਹੱਥ ਦੀ ਬਣ ਕੇ ਬਣੀ ਹੋਈ ਖਾਣੀ ਆ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਮੇਰੇ ਡਿਸਕ੍ਰਿਪਸ਼ਨ ਦੇ ਵਿੱਚ ਕੰਟੈਕਟ ਡਿਟੇਲ ਦਿੱਤੀ ਹੋਈ ਆ ਤੇ ਤੁਸੀਂ ਉਹਦੇ ਤੇ ਆਰਡਰ ਕਰ ਸਕਦੇ ਹੋ। Thank you very much.